ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਹੋ ਜਾਂਦਾ ਤੁਹਾਡਾ ਸਵਾਗਤ Jassukh Vlogger channel ਤੇ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰ ਲੈਣਾ ਜੀ, ਤਾਂ ਜੋ ਸਾਡੇ ਚੈਨਲ ਤੇ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਕਰੋ ਅੱਜ ਦਾ ਵਲੌਗ ਇੰਜੋਏ। ਹਾਂਜੀ, ਆਪਣੀ ਗਲੀ 'ਚ ਰੋਜ਼ ਆਹ ਭਾਈ ਆਉਂਦਾ ਹਨਾ। ਅੱਜ ਜੀ ਅਸੀਂ ਸੋਚਿਆ ਵੀ ਹਨਾ ਚਲੋ ਪਿਆਜ਼ ਵਾਲੇ ਪਰੌਂਠੇ ਬਣਾ ਲੈਂਦੇ ਹਾਂ, ਤੇ ਪਿਆਜ਼ ਮੈਂ ਲੈ ਲਏ ਤੇ ਤੁਸੀਂ ਵੀ ਇੰਜੋਏ ਕਰੋ ਇਸ ਰੈਸਪੀ ਨੂੰ ਵੀ। ਤੇ ਕਿਉਂਕਿ ਪਤਾ ਕੀ ਹੁੰਦਾ, ਸਵੇਰੇ ਸਵੇਰੇ ਰਾਤ ਅਸੀਂ ਕੱਦੂ ਦੀ ਸਬਜ਼ੀ ਬਣਾਈ ਸੀਗੀ ਹਨਾ, ਡੈਡੀ ਡਿਊਟੀ ਗਏ ਤੇ ਮੈਂ ਤੇ ਮੰਮੀ ਆ, ਬੀਬੀ ਭੂਆ ਜੀ ਕੋਲ ਗਏ ਹੋਏ ਨੇਗੇ। ਤੇ ਬਸ ਫਿਰ ਹਨਾ ਪਰੌਂਠੇ ਵਧੀਆ ਨੇਗੇ, ਬ੍ਰੇਕਫਾਸਟ ਦੇ ਵਿੱਚ ਵਧੀਆ ਰਹਿੰਦੇ ਨੇ ਜੀ। ਸੋ ਜੀ ਮੈਂ ਨਾ ਪਿਆਜ਼ ਕੱਟਣ ਲੱਗੀ, ਮੈਨੂੰ ਆਹੀਂ ਸੀ ਵੀ ਬਾਹਰ ਇੱਥੇ ਹਨਾ ਸੈਲਫ 'ਤੇ ਮੈਂ ਪਿਆਜ਼ ਵਗੈਰਾ ਕੱਟ ਕੇ ਲੈ ਜਾਂ, ਤੇ ਪਿਆਜ਼ ਤੇ ਹਰੀਆਂ ਮਿਰਚਾਂ ਵਾਲੇ ਪਰੌਂਠੇ ਬਣਾਵਾਂਗੇ ਅੱਜ। ਗੁਰਸਿਫਤ ਨਾ ਲਾ ਕੇ ਫੱਟੀ ਜੀ ਤੇ ਕਦੇ ਪੀੜ੍ਹੀ ਚੱਕ ਲਿਆਵੇ, ਪਰਾਂ ਹਟੋ ਪਰਾਂ ਹਟੋ ਹਨਾ, ਤਾਂ ਇੱਦਾਂ ਤੰਗ ਕਰੀ ਗਈ ਆ। ਚਲੋ ਜਿਨ੍ਹਾਂ ਦੇ ਬੱਚੇ ਹੁੰਦੇ ਜੀ ਤੰਗ ਵੀ ਉਹਨਾਂ ਨੂੰ ਕਰਦੇ ਨੇ। ਫਿਰ ਕਹਿੰਦੀ ਮੰਮਾ ਪਰਾਂ ਕਰ ਦਿਓ ਹਨਾ, ਮੂਹਰੇ ਆ ਕੇ ਖੜ੍ਹ ਗਈ। ਤੇ ਚਲੋ ਸਾਡਾ ਮਾਵਾਂ ਧੀਆਂ ਦਾ ਪਿਆਰ ਰੱਬ ਐਂ ਬਣਾਏ ਰੱਖੇ ਹਨਾ। ਇਹਦੇ 'ਚੋਂ ਮੈਂ ਆਪਦਾ ਬਚਪਨ ਦੇਖਦੀ ਆਂਗੀ ਤੇ ਬਹੁਤ ਨਾਈਸ ਹੈ। ਉਹ ਤੰਗ ਵੀ ਨਹੀਂ ਇੰਨਾ ਕਰਦੀ ਹੈਗੀ, ਕਰਦੀ ਵੀ ਹੈ ਕਦੇ ਕਦੇ ਹਨਾ, ਮੇਰਾ ਹੀ ਮਨ ਖਿਝ ਜਾਂਦਾ, ਮੈਨੂੰ ਲੱਗਦਾ ਹੁੰਦਾ। ਇਹ ਤਾਂ ਬਹੁਤ ਸਿਆਣੀ ਆ। ਸੋ ਜੀ ਰੋਟੀ ਵਗੈਰਾ ਦਾ ਸਾਰਾ ਕੰਮ ਨਿਬੜ ਗਿਆ ਸੀ ਹਨਾ। ਤਾਂ ਮੈਂ ਤੁਹਾਡੇ ਜਿਹੜੇ ਵੀ ਤੁਸੀਂ ਕਮੈਂਟਸ ਕਰਦੇ ਹੋ, ਸਾਰੇ ਕਮੈਂਟਸ ਹੀ ਪੂਰੇ ਧਿਆਨ ਦੇ ਨਾਲ ਪੜ੍ਹਦੀ ਹਾਂ। ਬਹੁਤ ਹੀ ਜ਼ਿਆਦਾ ਜਿਹੜੇ ਪੋਜ਼ੀਟਿਵ ਕਮੈਂਟਸ ਤੁਸੀਂ ਹਨਾ ਕਰਦੇ ਹੋ। ਕਿਸੇ ਨੇ ਕਿਹਾ ਸੀ ਵੀ ਤੁਸੀਂ ਨਾ ਹੋਮ ਟੂਰ ਕਰਾ ਦਿਓ, ਕੋਈ ਗੱਲ ਨਹੀਂ, ਬਹੁਤ ਜਲਦ ਹਨਾ। ਜੇ ਕਿਸੇ ਹੋਰ ਭੈਣ ਭਾਈ ਨੇ ਵੀ ਇਹੀ ਕਿਹਾ ਕਿ ਤੁਸੀਂ ਹੋਮ ਟੂਰ ਜ਼ਰੂਰ ਕਰਾਓ, ਤਾਂ ਅਸੀਂ ਜ਼ਰੂਰ ਕਰਵਾਵਾਂਗੇ। ਤੇ ਇੱਕ ਪੁੱਛ ਰਹੇ ਸੀਗੇ ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਹਨਾ ਜੀ। ਸੋ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਅਸੀਂ ਪਰਿਵਾਰ ਦੇ ਵਿੱਚ ਕੌਣ ਕੌਣ ਰਹਿੰਦੇ ਹਾਂ। ਮੈਂ, ਮੇਰੇ ਹਸਬੈਂਡ, ਮੇਰੀ ਬੇਟੀ, ਮੇਰੇ ਫਾਦਰ ਸਾਹਿਬ, ਫਾਦਰ ਇਨ ਲੋ ਮਤਲਬ ਸਹੁਰਾ ਸਾਹਿਬ, ਮੰਮੀ ਨੇਗੇ, ਸੱਸ ਮੇਰੇ ਹਨਾ, ਤੇ ਦਾਦੀ ਸੱਸ ਜੀ। ਤੇ ਸਾਡੇ ਪਰਿਵਾਰ ਦੇ ਵਿੱਚ ਅਸੀਂ ਮੇਨ ਇਹੀ ਮੈਂਬਰ ਹਾਂ। ਸਾਡੇ ਜਿਹੜੇ ਚਾਚਾ ਜੀ ਨੇ ਉਹ ਬਠਿੰਡੇ ਰਹਿੰਦੇ ਨੇ, ਉਹ ਵੀ ਜਿਹੜੇ ਰੇਲਵੇ ਪੁਲਿਸ ਦੇ ਵਿੱਚ ਇੰਸਪੈਕਟਰ ਨੇ, ਉਹਨਾਂ ਦਾ ਬੇਟਾ ਫੋਰਨ ਗਿਆ ਹੋਇਆ ਹੈਗਾ। ਤੇ ਮਾਸੀ ਜੀ ਸਾਡੇ ਉੱਥੇ ਇਕੱਲੇ ਰਹਿੰਦੇ ਨੇ ਹਨਾ, ਬਠਿੰਡੇ ਕਲੋਨੀ ਦੇ ਵਿੱਚ ਉਹਨਾਂ ਦੀ ਕੋਠੀ, ਉਹ ਉੱਥੇ ਰਹਿੰਦੇ ਨੇ ਕਿ ਚਾਚਾ ਜੀ ਦੀ ਡਿਊਟੀ ਹੈਗੀ। ਤੇ ਬਾਕੀ ਆਪਣਾ ਸਰੀਕਾ ਕਬੀਲਾ ਇੱਥੇ ਹੀ ਹੈਗਾ ਹਨਾ। ਤੇ ਜੀ ਟਾਈਮ ਦੇਖ ਲਓ 12 ਵੱਜ ਗਏ। ਗੁਰਸਿਫਤ ਸੌਣ ਦਾ ਨਾਂ ਨਹੀਂ ਲੈ ਰਹੀ, ਕਿਤੇ ਇੱਧਰ ਖੇਡਣ ਲੱਗ ਜਾਂਦੀ ਹੈ, ਇੱਧਰ ਦੇਖੋ ਇਹਦੀਆਂ ਖੇਡਾਂ ਪੂਰੀਆਂ ਖਿਲਰੀਆਂ ਪਈਆਂ ਨੇਗੀਆਂ। ਤੇ ਐਂ ਹੁੰਦਾ ਜੀ ਬੱਚਿਆਂ ਦੀ ਹਨਾ ਨਿਗਾਹ ਰੱਖਣੀ ਪੈਂਦੀ ਹੈਗੀ। ਤੇ ਇਹ ਨਾ ਚੋਰੀ ਛਿਪੇ ਮਿੱਟੀ ਦਾ ਦਾਅ ਲਾਉਂਦੀ ਹੈਗੀ ਵੀ ਮੰਮਾ ਉਰਾਂ ਪਰਾਂ ਹੋਵੇ ਤੇ ਮੈਂ ਮਿੱਟੀ ਖਾਵਾਂ। ਤੇ ਵੈਸੇ ਤਾਂ ਉਹ ਮਿੱਟੀ ਖਾ ਲੈਣੀ ਵੀ ਚਾਹੀਦੀ ਹੈ ਹਨਾ, ਮੈਂ ਰੋਕਦੀ ਟੋਕਦੀ ਘੱਟ ਹੁੰਦੀ ਹਾਂ, ਪਰ ਫਿਰ ਵੀ ਲੋੜ ਤੋਂ ਜ਼ਿਆਦਾ ਖਾਣੀ ਤਾਂ ਮਾੜੀ ਆ ਹਨਾ ਕੋਈ ਵੀ ਚੀਜ਼ ਆ। ਆਹ ਦੇਖ ਲਓ ਅਸੀਂ ਕਲਰ ਕਿੰਨਾ ਸੋਹਣਾ ਕਰਵਾਇਆ ਸੀ ਤੇ ਪੈਨਸਲ ਚੱਕ ਕੇ ਮੈਡਮ ਨੇ ਮੀਨਾਕਾਰੀ ਤਾਂ ਕਰ ਹੀ ਦੇਣੀ ਹੁੰਦੀ ਹੈ।
ਨਾ ਪੁੱਤ, ਮੂੰਹ 'ਚ ਕੱਢੋ, ਇਹ ਰਬੜ ਹੈ। ਠੀਕ ਹੈ, ਓਕੇ ਜੀ, ਤੁਹਾਡੀ ਹੈ। ਤੇ ਜੀ ਆਉਣ ਵਾਲੇ ਸਮੇਂ ਦੇ ਵਿੱਚ ਹੈ ਨਾ ਆਪਾਂ ਹੋਰ ਵੀ ਵੀਡੀਓਜ਼ ਦੇ ਵਿੱਚ ਨਵੇਂ ਨਵੇਂ ਕੰਸੈਪਟ ਲੈ ਕੇ ਆਵਾਂਗੇ। ਪਤਾ ਕੀ ਹੁੰਦਾ, ਕਦੇ ਕਦੇ ਆਪਾਂ ਬੋਰ ਫੀਲ ਕਰਦੇ ਹਾਂ, ਸਾਡੀ ਲਾਈਫ ਕੁਛ ਇਸ ਤਰ੍ਹਾਂ ਦੀ ਹੋ ਚੁੱਕੀ ਹੈਗੀ ਕਿ ਕੰਮ ਧੰਦੇ ਹੈ ਨਾ, ਹਰ ਟਾਈਮ ਬਿਜ਼ੀ ਬਿਜ਼ੀ, ਦੁੱਖ ਸੁੱਖ, ਇਸ ਤਰ੍ਹਾਂ ਲਾਈਫ ਲੰਘਦੀ ਹੈਗੀ। ਅਤੇ ਮੈਂ ਨਾ ਤੁਹਾਡੇ ਨਾਲ ਇੱਕ ਹੋਰ ਗੱਲ ਸਾਂਝੀ ਕਰਨਾ ਚਾਹੁੰਦੀ ਵੀ ਆਪਾਂ ਕਹਿ ਦਿੰਦੇ ਹਾਂ ਵੀ ਸਰੀਰਕ ਤੌਰ 'ਤੇ ਹੈ ਨਾ ਰੂਹਾਂ, ਆਪਣਾ ਸਰੀਰ ਖਤਮ ਹੋ ਗਿਆ, ਰੂਹਾਂ ਨਹੀਂ ਹੁੰਦੀਆਂ, ਪਰ ਜਮਾਂ ਸੱਚੀ ਗੱਲ ਹੈਗੀ। ਸਾਡੇ ਨਾ ਕੋਈ ਇੱਥੇ ਬਾਬਾ ਜੀ ਆਏ, ਆਪਾਂ ਨਹੀਂ ਜਾਣਦੇ ਕੌਣ ਸੀ, ਕਿਵੇਂ ਸੀ, ਕਿਸੇ ਦੇ ਹੈ ਨਾ ਪਾਸਟ ਬਾਰੇ ਨਹੀਂ ਆਪਾਂ ਜਾਣਦੇ ਹੁੰਦੇ। ਉਹਨਾਂ ਨੇ ਮੰਮਾ ਨੂੰ ਕਿਹਾ ਵੀ ਤੁਸੀਂ ਵੀ ਮੈਨੂੰ ਰੋਟੀ ਵਗੈਰਾ ਦੇ ਦਿਓ ਹੈ ਨਾ। ਆਪਣੀ ਆਦਤ ਆ ਵੀ ਸੁਦੀਪ ਦੇ ਹੁੰਦੇ ਵੀ ਅਤੇ ਹੁਣ ਵੀ, ਵੀ ਸਾਡੇ ਦਰ ਤੋਂ ਕੋਈ ਬੰਦਾ ਭੁੱਖਾ ਨਹੀਂ ਗਿਆ ਹੋਣਾ। ਜੇ ਕੋਈ ਹੈ ਨਾ ਰੋਟੀ ਦਾ ਭੁੱਖਾ ਆਉਂਦਾ, ਆਪਾਂ ਰੋਟੀ ਦਿੰਦੇ ਹਾਂ, ਜੇ ਕੋਈ ਪਾਣੀ ਦਾ ਪਿਆਸਾ ਆਉਂਦਾ, ਆਪਾਂ ਪਾਣੀ ਪਿਆਉਂਦੇ ਹਾਂ ਨਾ ਅਗਲੇ ਨੂੰ, ਵੀ ਚਲੋ ਹੈ ਨਾ ਕੋਈ ਆਪਣੇ ਦਰ 'ਤੇ ਆਇਆ, ਕੋਈ ਖਾਲੀ ਨਾ ਜਾਵੇ। ਅਤੇ ਉਹ ਨਾ ਮੰਮੀ ਕਿਤੇ ਉਹਨਾਂ ਕੋਲ ਬੈਠੇ ਗੱਲਾਂ ਕਰਨ ਲੱਗ ਗਏ ਵੀ ਜਦੋਂ ਕਹਿੰਦੇ ਭਾਈ ਕੀ ਗੱਲ ਦੁਖੀ ਲੱਗਦੀ ਆ? ਮੰਮੀ ਕਹਿੰਦੇ ਵੀ ਹਾਂਜੀ, ਵੀ ਮੇਰੇ ਬੇਟੇ ਦੀ ਹੈ ਨਾ ਵੀ ਡੈਥ ਹੋ ਗਈ ਸੀ ਕਾਰ ਐਕਸੀਡੈਂਟ ਦੇ ਵਿੱਚ, ਐਂ ਗੱਲਾਂ ਕਰਨ ਲੱਗ ਗਏ। ਉਹ ਕਹਿੰਦਾ ਤੁਸੀਂ ਟੈਨਸ਼ਨ ਕਾਹਤੋਂ ਲਈ ਹੈ, ਉਹ ਤਾਂ ਤੁਹਾਡੇ ਘਰੇ ਆ ਹੈ ਨਾ। ਵੀ ਜਿਹੜੇ ਲੋਕਾਂ ਨੇ ਨਾ ਕਈ ਵਾਰੀ ਕੀ ਹੁੰਦਾ, ਬਹੁਤ ਜ਼ਿਆਦਾ ਭਗਤੀ ਕੀਤੀ ਹੁੰਦੀ ਹੈਗੀ, ਅਤੇ ਆਪਾਂ ਦੇਖਿਆ ਨਾ ਵੀ ਕਈ ਲੋਕ ਹੁੰਦੇ ਜਿਹੜੇ ਆਪਣੇ ਉਹ ਕਰਦੇ ਹੁੰਦੇ ਨੇਗੇ, ਮਤਲਬ ਕਿ ਭਿਕਸ਼ਾ ਮੰਗਦੇ ਨੇ ਹੈ ਨਾ, ਉਹਨਾਂ ਨੂੰ ਬਹੁਤ ਚੀਜ਼ਾਂ ਦੀਸਦੀਆਂ ਹੁੰਦੀਆਂ ਨੇ। ਆਪਣੇ ਕੋਲ ਇੰਨਾ ਮਤਲਬ ਆਪਣੀ ਭਗਤੀ ਨਹੀਂ ਹੁੰਦੀ ਕਿ ਆਪਾਂ ਉਹਨਾਂ ਚੀਜ਼ਾਂ ਨੂੰ ਦੇਖ ਸਕੀਏ, ਪਰ ਮਹਿਸੂਸ ਕਰ ਸਕਦੇ ਹੁੰਦੇ ਹਾਂ ਕੋਈ ਵੀ ਜਿਹਨੂੰ ਆਪਾਂ ਹੈ ਨਾ ਇੰਨਾ ਜ਼ਿਆਦਾ ਪਿਆਰ ਕਰਦੇ ਆਂਗੇ, ਤਾਂ ਉਹ ਆਪਣੇ ਹਰ ਵਕਤ ਨੇੜੇ ਹੀ ਰਹਿੰਦੇ ਹੁੰਦੇ ਨੇਗੇ। ਅਤੇ ਸੋ ਜ਼ਿੰਦਗੀ ਨੂੰ ਖੁਸ਼ ਹੋ ਕੇ ਵੀ ਇਸੇ ਕਰਕੇ ਮੈਨੂੰ ਲੱਗਦਾ ਹੁੰਦਾ ਸੀ ਵੀ ਪਹਿਲਾਂ ਹੈ ਨਾ ਵੀ ਆਪਾਂ ਸਾਰਾ ਦਿਨ ਰੋਈ ਜਾਂਦੇ ਹੈਗੇ, ਅਤੇ ਖੁਸ਼ ਹੋ ਕੇ ਵੀ ਸੁਦੀਪ ਨੂੰ ਹਮੇਸ਼ਾ ਇੱਦਾਂ ਹੁੰਦਾ ਸੀ ਕਿ ਤੁਸੀਂ ਖੁਸ਼ ਹੋ ਤਾਂ ਮਤਲਬ ਮੈਂ ਖੁਸ਼ ਹਾਂ। ਅਤੇ ਉਸ ਇਨਸਾਨ ਨੇ ਮੇਰੀ ਅੱਖ 'ਚੋਂ ਕਦੇ ਪਾਣੀ ਨਹੀਂ ਡਿੱਗਣ ਦਿੱਤਾ ਸੀ ਹੈ ਨਾ। ਅਤੇ ਵੀ ਫਿਰ ਇਸ ਉਮਰ ਹੀ ਹੈ ਨਾ ਵੀ ਸਾਰੀ ਉਮਰ ਲਈ ਇੱਕ ਤਰ੍ਹਾਂ ਰੋਂਦੇ ਹੀ ਛੱਡ ਕੇ ਚਲੇ ਗਏ। ਪਰ ਹੌਸਲਾ ਹੁੰਦਾ ਨਾ ਜਿਹੜਾ ਕੋਈ ਵੀ ਇਨਸਾਨ ਆ, ਤੁਹਾਡੇ 'ਚੋਂ ਵੀ ਬਹੁਤ ਸਾਰੇ ਮੇਰੇ ਭਰਾ ਹੋਣਗੇ ਹੈ ਨਾ, ਮੇਰੀ ਵੀਡੀਓ ਨੂੰ ਦੇਖਦੇ ਹੋਣਗੇ, ਤਾਂ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹੂੰਗੀ ਕਿ ਤੁਸੀਂ ਆਪਣੀ ਵਾਈਫ ਨੂੰ ਇੰਨਾ ਜ਼ਿਆਦਾ ਇੰਡੀਪੈਂਡੈਂਟ ਬਣਾਓ ਕਿ ਉਸਨੂੰ ਹਰ ਚੀਜ਼ ਦਾ ਪਤਾ ਹੋਵੇ, ਉਹਨੂੰ ਘਰ ਦੀ ਗੁਲਾਮ ਨਾ ਬਣਾ ਕੇ ਰੱਖੋ। ਗੁਲਾਮ ਵੈਸੇ ਤਾਂ ਸਾਡੇ ਘਰ ਦੀਆਂ ਜਿਹੜੀਆਂ ਔਰਤਾਂ ਹੁੰਦੀਆਂ, ਘਰ ਦੀਆਂ ਸਰਦਾਰਨੀਆਂ ਹੁੰਦੀਆਂ ਨੇ, ਹੈ ਨਾ ਜੀ, ਬਟ ਉਹਨਾਂ ਨੂੰ ਇਸ ਤਰ੍ਹਾਂ ਬਣਾਓ ਕਿ ਉਹਨਾਂ ਵਿੱਚ ਜਜ਼ਬਾ ਹੋਵੇ, ਉਹਨਾਂ ਵਿੱਚ ਅਣਖ ਹੋਵੇ ਅਤੇ ਉਹਨਾਂ ਦੇ ਵਿੱਚ ਗੈਰਤ ਹੋਵੇ। ਇੱਧਰ ਕੱਪੜੇ ਸੁੱਕ ਗਏ। ਕੱਲ੍ਹ ਪਹਿਲਾਂ ਡੈਡੀ ਨੂੰ ਆਏਂ ਸੀਗਾ ਵੀ ਹੈ ਨਾ ਸ਼ਾਇਦ ਡਿਊਟੀ ਪੈ ਜੇ, ਅਤੇ ਉਦੋਂ ਪਹਿਲਾਂ ਇਹ ਕੱਪੜੇ ਧੋਤੇ ਨਹੀਂ ਹੈਗੇ, ਕੁਛ ਕੁ ਧੋਣ ਵਾਲੇ ਵੀ ਰਹਿੰਦੇ ਸੀਗੇ, ਅਤੇ ਚਲੋ ਕੱਪੜੇ ਲਾਹ ਲੈਂਦੀ ਹਾਂ ਮੈਂ ਨਾਲ ਦੀ ਨਾਲ। ਬਾਕੀ ਕੱਪੜੇ ਕੱਲ੍ਹ ਵੀ ਧੋਤੇ ਸੀਗੇ ਲਗਾਤਾਰ, ਹੁਣ ਤਾਂ 2-3 ਦਿਨ ਹੋ ਗਏ ਹਨਾ।
ਹੁਣ ਲਾਹ ਕੇ ਰੱਖ ਦੂੰਗੀ ਤੇ ਥੋੜ੍ਹੇ ਟਾਈਮ ਨੂੰ ਚਾਹ ਵਗੈਰਾ ਪੀ ਕੇ ਤਹਿਆਂ ਲਾ ਦਾਂਗੇ। ਆਹ ਥੋੜ੍ਹੇ ਜਿਹੇ ਸਲਾਬੇ ਨੇਗੇ, ਇਹਨਾਂ ਦੇ ਪਾਸੇ ਥੱਲ ਦਿੰਨੀ ਆਂਗੀ। ਵਾਸ਼ਿੰਗ ਮਸ਼ੀਨ ਇੱਧਰ ਲਾ ਲਈ। ਆਏਂ ਆ ਜੀ, ਇੱਥੇ ਦੇਖੋ ਹੁਣ ਟੂਟੀ ਦਾ ਪਾਣੀ ਆਉਂਦਾ ਗਾ ਤੇ ਆਪਾਂ ਟੂਟੀ ਦਾ ਪਾਣੀ ਯੂਜ਼ ਕਰ ਲੈਂਦੇ ਹਾਂ, ਐਵੇਂ ਮੋਟਰ ਦੇ ਹਨਾ ਫਜ਼ੂਲ ਖਰਚੇ ਹੀ ਹੈਗੇ। ਨਾਲੇ ਟੂਟੀ ਦਾ ਪਾਣੀ ਅਸੀਂ ਬਿਲਕੁਲ ਵੀ ਨਹੀਂ ਯੂਜ਼ ਕਰਦੇ, ਬਿੱਲ ਵੀ ਤਾਂ ਆਪਾਂ ਉਨਾ ਹੀ ਭਰ ਦਿੰਦੇ ਹਾਂ ਹਨਾ। ਤਾਂ ਕਰਕੇ ਫਿਰ ਅਸੀਂ ਸੋਚਿਆ ਵੀ ਹੁਣ ਚਲੋ ਹਨਾ ਵੀ ਇੱਥੇ ਠੀਕ ਹੈ। ਮੈਂ ਨਾ ਤੁਹਾਨੂੰ ਇੱਕ ਕਹਾਣੀ ਸੁਣਾਉਣੀ ਆ, ਬੜੀ ਵਧੀਆ ਕੀ ਗੱਲ ਵੀ ਕਈ ਵਾਰੀ ਕੀ ਹੁੰਦਾ, ਆਪਾਂ ਉਸ ਗੱਲ ਦੇ ਵਿੱਚ ਪਰਫੈਕਟ ਨਹੀਂ ਹੁੰਦੇ ਵੀ ਆਪਾਂ ਦੂਜੇ ਨੂੰ ਉਹ ਗੱਲ ਕਹਿ ਦਿੰਦੇ ਵੀ ਤੁਸੀਂ ਐਂ ਕਰ ਲਓ। ਇੱਕ ਵਾਰ ਨਾ ਇੱਕ ਮਾਂ ਹੁੰਦੀ ਆ, ਉਹ ਆਪਦੇ ਬੱਚੇ ਨੂੰ ਲੈ ਕੇ ਕਿਸੇ ਬਾਬਾ ਜੀ ਕੋਲੇ ਚਲੀ ਜਾਂਦੀ ਹੈ। ਕਹਿੰਦੀ, ਬਾਬਾ ਜੀ, ਵੀ ਮੇਰਾ ਬੱਚਾ ਨਾ ਗੁੜ ਬਹੁਤ ਖਾਂਦਾ ਗਾ। ਤਾਂ ਬਾਬਾ ਜੀ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਕੱਲ੍ਹ ਆਇਓ। ਤਾਂ ਉਹ ਕਹਿੰਦੀ, ਠੀਕ ਹੈ ਬਾਬਾ ਜੀ। ਤੇ ਫਿਰ ਦੂਜੇ ਦਿਨ ਕੀ ਹੁੰਦਾ, ਉਹ ਫੇਰ ਚਲੀ ਜਾਂਦੀ ਹੈ। ਉਹ ਕਹਿੰਦਾ ਵੀ ਭਾਈ, ਮੈਂ ਤੁਹਾਨੂੰ ਅੱਜ ਕੱਲ੍ਹ ਨਹੀਂ ਕਿਹਾ ਸੀ, ਮੈਂ ਆਉਣ ਵਾਲੇ ਕੱਲ੍ਹ ਆਖਿਆ ਸੀ। ਤਾਂ ਉਹ ਫਿਰ ਚਲੇ ਜਾਂਦੇ ਨੇਗੇ। ਤਾਂ ਬਾਬਾ ਜੀ ਉਹਨੂੰ ਕਹਿੰਦੇ ਵੀ ਭਾਈ ਮੁੰਡਿਆ, ਗੁੜ ਨਾ ਖਾਇਆ ਕਰ, ਜ਼ਿਆਦਾ ਗੁੜ ਖਾਣਾ ਮਾੜਾ ਗਾ। ਤਾਂ ਉਹਦੀ ਮਾਂ ਬੜੀ ਚਿੰਤਤ ਹੋਈ। ਉਹਦੀ ਮਾਂ ਕਹਿੰਦੀ, ਬਾਬਾ ਜੀ, ਉੱਦਣ ਅਸੀਂ ਆਏ, ਤੁਸੀਂ ਇਹ ਗੱਲ ਕਹਿਣੀ ਸੀ ਤਾਂ ਉਦੋਂ ਹੀ ਕਹਿ ਦਿੰਦੇ ਹਨਾ ਵੀ ਤੁਸੀਂ ਸਾਨੂੰ ਦੁਬਾਰਾ ਦੁਬਾਰਾ ਸੱਦਿਆ ਕਿਉਂ? ਤਾਂ ਬਾਬਾ ਜੀ ਕਹਿੰਦੇ ਵੀ ਭਾਈ, ਇਸ ਤੋਂ ਪਹਿਲਾਂ ਮੈਂ ਵੀ ਗੁੜ ਖਾਂਦਾ ਸੀ, ਪਹਿਲਾਂ ਮੈਂ ਆਪਣੇ ਆਪ ਦੇ ਵਿੱਚ ਸੁਧਾਰ ਕੀਤਾ, ਫੇਰ ਹੀ ਮੈਂ ਕਿਸੇ ਨੂੰ ਕਹਿਣ ਜੋਗਾ ਹੋਊਂਗਾ। ਸੋ ਉਸੇ ਤਰ੍ਹਾਂ ਹੀ ਸਾਡੀ ਲਾਈਫ ਹੈਗੀ। ਮਨ ਜੀਤੇ ਜੱਗ ਜੀਤ, ਜਿਹਨੇ ਮਨ ਜਿੱਤ ਲਿਆ ਉਹਨੇ ਜੱਗ ਜਿੱਤ ਲਿਆ ਹਨਾ। ਸੋ ਮਨ ਦੀ ਖੇਡ ਆ ਗਈ। ਬਾਹਰੋਂ ਤਾਂ ਗੱਲਾਂ ਤਾਂ ਸਾਰੇ ਹੀ ਚੰਗੀਆਂ ਹੀ ਕਰ ਲੈਂਦੇ ਨੇ ਹਨਾ, ਇੱਦਾਂ ਕਰੋ, ਐਂ ਕਰੋ, ਹਰ ਕੋਈ ਕਹਿ ਲੈਂਦਾ ਜੀ। ਕੋਈ ਕਿਸੇ ਦਾ ਆਪਾਂ ਕਹਿੰਦੇ ਹੁੰਦੇ ਮੂੰਹ ਨਹੀਂ ਫੜ ਸਕਦੇ। ਸਵਾਦ ਤਾਂ ਤਾਂ ਆਉਂਦਾ, ਆਪਦੇ ਮਨ ਦੇ ਪੰਜ ਵੈਰੀ ਨੇ ਜਿਹੜੇ, ਤੁਸੀਂ ਉਹਨਾਂ ਨੂੰ ਖਤਮ ਕਰਦੇ ਹੋ। ਦੂਜੇ ਨੂੰ ਗੱਲਾਂ ਕਹਿਣੀਆਂ ਬਹੁਤ ਆਸਾਨ ਨੇ। ਲੋਕੀ ਨਾ ਇੰਨੇ ਜ਼ਿਆਦਾ ਮੈਂ ਦੇਖੇ ਹੈਗੇ ਵੀ ਮੈਨੂੰ ਇਹ ਨਹੀਂ ਸਮਝ ਆਉਂਦੀ, ਕਿਸੇ ਦੇ ਮਰੇ 'ਤੇ ਵੀ ਹੱਸ ਲੈਂਦੇ ਨੇ ਲੋਕੀ। ਤੇ ਬਸ ਉੱਥੋਂ ਆਪਾਂ ਤਾਂ ਅੰਦਾਜ਼ਾ ਇਹ ਲਾ ਲਿਆ ਸੀਗਾ ਵੀ ਉੱਪਰੋਂ ਉੱਪਰੋਂ ਸਭ ਦਾ ਕਰੋ ਵੀ ਹਾਂਜੀ ਠੀਕ ਹੈ ਜੀ, ਬਟ ਜਿਵੇਂ ਅਗਲਾ ਚੱਲਦਾ ਨਾ ਉਵੇਂ ਚੱਲੋ। ਹੈ ਕੋਈ ਵੀ ਨਹੀਂ ਕਿਸੇ ਦਾ। ਜਿੱਥੇ ਤੁਸੀਂ ਆਪਦੇ ਆਪ ਲਈ ਆਪ ਖੜ੍ਹ ਜਾਓਗੇ, ਉੱਥੇ ਹੋਰ ਕਿਸੇ ਨੇ ਵੀ ਨਹੀਂ ਖੜ੍ਹਨਾ ਹੈਗਾ। ਤਾਂ ਜੇ ਤੁਸੀਂ ਆਪਣੇ ਆਪ ਨੂੰ ਹਨਾ ਡੋਲਣ ਵਾਲੇ ਰਾਹ 'ਤੇ ਪਾ ਲਓਗੇ ਤਾਂ ਤੁਸੀਂ ਡੋਲ ਜਾਓਗੇ, ਤੇ ਜੇ ਤੁਸੀਂ ਆਪਣੇ ਆਪ ਨੂੰ, ਆਪਣੇ ਆਪ ਨਾਲ ਕੀਤੇ ਵਾਅਦੇ, ਆਪਣੇ ਹਮਸਫਰ ਦੇ ਵਾਅਦੇ ਹਨਾ, ਉਹਨੂੰ ਜਿਉਂਵੋਗੇ, ਉਹਨਾਂ ਚੀਜ਼ਾਂ ਨੂੰ ਲੈ ਕੇ ਚੱਲੋਗੇ ਵੀ ਕੋਈ ਗੱਲ ਨਹੀਂ, ਦੁੱਖ ਸੁੱਖ ਬੰਦਿਆਂ 'ਤੇ ਆਉਂਦੇ ਆ, ਫਿਰ ਇਹ ਚੀਜ਼ਾਂ ਕੁਛ ਵੀ ਨਹੀਂ ਹੁੰਦੀਆਂ ਹਨਾ।
ਅਤੇ ਬਈ ਆਪਾਂ ਤਾਂ ਹੈ ਨਾ ਦੇਖਿਆ, ਮੈਂ ਬਹੁਤ ਜ਼ਿਆਦਾ ਭੋਲੀ ਹੁੰਦੀ ਸੀ, ਸੱਚੀ ਬਹੁਤ ਜ਼ਿਆਦਾ ਭੋਲੀ ਹੁੰਦੀ ਸੀ। ਮੈਂ ਨਾ ਕਹਿੰਦੇ ਚੱਲ ਨਹੀਂ ਵੀ ਅਗਲਾ ਐਂ ਕਰਦਾ ਹੈ ਨਾ, ਆਪਾਂ ਨੂੰ ਕਿਸੇ ਬਾਰੇ ਸੋਚਣ ਦੀ ਲੋੜ ਨਹੀਂ। ਬਟ ਲੋਕ ਨਾ ਆਪਣੇ ਭੋਲਾਪਨ ਦਾ ਫਾਇਦਾ ਉਠਾਉਂਦੇ ਨੇਗੇ। ਬਸ ਮੂਹਰੋਂ ਜਵਾਬ ਦੇਣ ਵਾਲਾ ਬੰਦਾ ਹੋਣਾ ਚਾਹੀਦਾ। ਅੱਜ ਦੇ ਟਾਈਮ ਦੇ ਵਿੱਚ ਨਾ ਉਹੀ ਕਾਮਯਾਬ ਹੈਗਾ। ਜੇ ਕਹਿੰਦੇ ਹੁੰਦੇ ਜਿਹਦਾ ਡਰ ਆ ਨਾ, ਉਹਦੇ ਕੋਈ ਦਰਾਂ ਦੇ ਵਿੱਚ ਕੋਈ ਖੰਘਦਾ ਵੀ ਨਹੀਂ ਹੈਗਾ, ਆਮ ਬੰਦੇ ਨੂੰ ਕੋਈ ਜਿਉਣ ਨਹੀਂ ਦਿੰਦਾ। ਸੋ ਇਹ ਚੀਜ਼ਾਂ ਜ਼ਰੂਰੀ ਨੇ। ਆਉਣ ਵਾਲੇ ਟਾਈਮ ਦੇ ਵਿੱਚ ਤਾਂ ਕੁੜੀਆਂ ਨੂੰ ਤਾਂ ਇਹਨਾਂ ਚੀਜ਼ਾਂ ਬਾਰੇ ਬਹੁਤ ਜ਼ਿਆਦਾ ਅਵੇਅਰ ਹੋਣਾ ਚਾਹੀਦਾ। ਨਹੀਂ ਅਗਲਾ ਇਹ ਸਮਝ ਲੈਂਦਾ, ਲੈ ਇਹਨੂੰ ਕਿਹੜਾ ਫਰਕ ਪੈਂਦਾ, ਇਹਨੂੰ ਕੀ ਪਤਾ ਹੈਗਾ, ਹੈ ਨਾ। ਤਾਂ ਕਹਿੰਦੇ ਹੁੰਦੇ ਆ ਵੀ ਜੰਮਦਾ ਤਾਂ ਕੋਈ ਵੀ ਬੰਦਾ ਹੁਸ਼ਿਆਰ ਨਹੀਂ ਹੁੰਦਾ, ਜੰਮਦਾ ਕੋਈ ਵੀ ਬੰਦਾ ਉਹੋ ਜਿਹਾ ਨਹੀਂ ਹੁੰਦਾ ਜਿਹੋ ਜਿਹੇ ਹਾਲਾਤ ਬਣਾ ਦਿੰਦੇ ਨੇ। ਅਤੇ ਮੈਂ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ ਸੀ ਜ਼ਿੰਦਗੀ 'ਚ। ਮੈਨੂੰ ਲੱਗਦਾ ਮੇਰਾ ਦਾਗਿਸਤਾਨ ਤੋਂ ਲੈ ਕੇ, ਹੈ ਨਾ, ਮੈਂ ਮੱਧਕਾਲ ਦੇ ਸਾਹਿਤ ਨੂੰ ਲੈ ਕੇ, ਆਦਿ ਕਾਲ ਦਾ ਵੀ, ਈਵਨ ਕਿ ਮੈਂ ਗੋਰਖਨਾਥ ਦੀ ਬਾਣੀ ਪੜ੍ਹ ਕੇ, ਹੈ ਨਾ, ਵੀ ਮੈਨੂੰ ਐਂ ਲੱਗਦਾ ਹੁੰਦਾ ਸੀ ਵੀ ਠੀਕ ਹੈ, ਇੰਟਰਨਲ ਜਿਹੜੀ ਤੁਹਾਡੀ ਸੈਟਿਸਫੈਕਸ਼ਨ ਹੁੰਦੀ ਆ, ਹੈ ਨਾ, ਉਹ ਚੀਜ਼ਾਂ ਪੜ੍ਹ ਕੇ। ਪਰ ਜਿਹੜਾ ਕੁਛ ਜ਼ਿੰਦਗੀ ਨੇ ਸਿਖਾਇਆ ਨਾ, ਜਿਹੜਾ ਕੁਛ ਮੈਂ ਖਾਸ ਕਰ ਸੁਦੀਪ ਤੋਂ ਮਗਰੋਂ ਜਿਹੜੀਆਂ ਚੀਜ਼ਾਂ ਨੂੰ ਮੈਂ ਅਬਜ਼ਰਵ ਕੀਤਾ ਗਾ, ਉਹ ਮੈਨੂੰ ਕਿਸੇ ਕਿਤਾਬ 'ਚੋਂ ਨਹੀਂ ਸਿੱਖਣ ਨੂੰ ਮਿਲੀਆਂ। ਪਰ ਇੰਨਾ ਜ਼ਰੂਰ ਸੀ ਵੀ ਉਹ ਕਿਤਾਬਾਂ ਮੇਰਾ ਮਾਰਗਦਰਸ਼ਨ ਉਹਨਾਂ ਨੇ ਬਹੁਤ ਵਧੀਆ ਕੀਤਾ, ਮੈਂ ਸਿੱਖਿਆ ਹੋਇਆ ਸੀ, ਹੈ ਨਾ। ਖਾਇਆ ਭੀ ਮਰੇ, ਅਣਖਾਇਆ ਭੀ ਮਰੇ, ਗੋਰਖ ਕਹੇ ਪੂਤਾ ਸੰਜਮੀ ਤਰੇ। ਜ਼ਿੰਦਗੀ ਵਿੱਚ ਜੇ ਤੁਸੀਂ ਖਾ ਰਹੇ ਹੋ, ਉਹ ਵੀ ਮਰਦਾ, ਹੈ ਨਾ, ਅਣਖਾਇਆ ਵੀ ਮਰਦਾ ਗਾ। ਵੀ ਇਸ ਕਰਕੇ ਬਾਬਾ ਗੋਰਖਨਾਥ ਜੀ ਕਹਿੰਦੇ ਨੇ, ਗੋਰਖ ਕਹੇ ਪੂਤਾ ਸੰਜਮੀ ਤਰੇ। ਸੋ ਜ਼ਿੰਦਗੀ ਦੇ ਵਿੱਚ ਸੰਜਮ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਹੈ ਨਾ। ਅਤੇ ਗੁਰੂ ਨਾਨਕ ਸਾਹਿਬ ਨੂੰ ਵੀ ਆਪਾਂ ਪਾਠ ਤਾਂ ਸਾਰਾ ਦਿਨ ਕਰਦੇ ਹਾਂ, ਹੈ ਨਾ, ਸਾਰਾ ਆਪਣੇ ਮਨ 'ਚ ਅਰਾਧਦੇ ਆਂਗੇ। ਅਤੇ ਮੈਂ ਇੱਕ ਹੋਰ ਚੀਜ਼ ਜਿਹੜੀ ਸਭ ਤੋਂ ਵੱਡੀ ਸਿੱਖੀ ਰੰਗਮੰਚ ਤੋਂ, ਮੈਂ ਤਕਰੀਬਨ ਆਪਣੇ ਕਾਲਜ ਦੇ 5 ਸਾਲ ਥੀਏਟਰ ਕੀਤਾ ਗਾ। ਈਵਨ, ਹੈ ਨਾ, ਜ਼ੋਨਲ, ਇੰਟਰ ਜ਼ੋਨਲ ਸਰਟੀਫਿਕੇਟ ਬਹੁਤ ਨੇ ਮੇਰੇ ਕੋਲ, ਹੈ ਨਾ। ਅਤੇ ਥੀਏਟਰ ਨੇ ਮੈਨੂੰ ਇਹ ਚੀਜ਼ ਸਿਖਾਤੀ ਕਿ ਤੁਸੀਂ ਹੋ ਜਿਹੜੇ ਇੱਕ ਰੰਗਕਰਮੀ ਹੋ, ਜਿਹਨੂੰ ਆਪਾਂ ਐਕਟਰ ਕਹਿ ਦਿੰਦੇ ਹਾਂ, ਤੁਹਾਡੇ ਹਰ ਟਾਈਮ ਜਿਹੜਾ ਕਰੈਕਟਰ ਬਦਲਦਾ ਰਹਿੰਦਾ। ਪਹਿਲਾਂ ਤੁਸੀਂ ਇੱਕ ਧੀ ਦੇ ਤੌਰ 'ਤੇ ਫਰਜ਼ ਅਦਾ ਕਰਦੇ ਹੋਗੇ, ਫਿਰ ਤੁਸੀਂ ਐਜ਼ ਅ ਵਾਈਫ, ਜਦੋਂ ਪਰਮਾਤਮਾ ਦੇਖੋ ਤੁਹਾਡੀ ਉਹ ਐਕਟਰ ਇੱਕ ਐਕਟਿੰਗ ਦਾ ਪਾਰਟ ਖਤਮ ਹੋ ਜਾਂਦਾ, ਫਿਰ ਤੁਹਾਨੂੰ ਇੱਕ ਨਵਾਂ ਬੀਇੰਗ ਅ ਮਦਰ ਤੁਸੀਂ ਆਪਣੀ ਸੁਸਾਇਟੀ ਦੇ ਵਿੱਚ ਸਰਵਾਈਵ ਕਰਦੇ ਹੋ, ਹੈ ਨਾ। ਇਹ ਚੀਜ਼ਾਂ ਵੀ ਤੁਸੀਂ ਥੀਏਟਰ ਤੋਂ ਸਿੱਖਦੇ ਹੋਗੇ। ਅਤੇ ਬਾਕੀ ਪੁੱਤਾਂ ਨੂੰ, ਹੈ ਨਾ, ਸੋਹਣੇ ਸੁਚੱਜੇ ਅਤੇ ਚੰਗੀ ਸਿੱਖਿਆ ਦੇਣ ਦੇ ਨਾਲ ਨਾਲ ਮੈਂ ਕਹੂੰਗੀ ਕਿ ਆਪਣੀਆਂ ਧੀਆਂ ਨੂੰ ਬਹੁਤ ਜ਼ਿਆਦਾ ਜਾਗਰੂਕ ਕਰੋ, ਬਹੁਤ ਜ਼ਿਆਦਾ, ਹੈ ਨਾ। ਆਪਾਂ ਕਹਿੰਦੇ ਵੀ ਧੀਆਂ ਲਾਡਲੀਆਂ ਹੁੰਦੀਆਂ, ਜ਼ਰੂਰ ਹਰ ਧੀ ਆਪਣੇ ਮਾਂ ਬਾਪ ਦੀ ਲਾਡਲੀ ਹੁੰਦੀ ਆ, ਪਰ ਕੁਛ ਕੁ ਗੁਣ ਹੁੰਦੇ ਨੇ ਹਿੰਮਤ, ਦਲੇਰੀ, ਸਬਰ ਅਤੇ ਸਿਦਕ। ਇਹ ਗੁਣ ਸਭ ਤੋਂ ਜ਼ਿਆਦਾ ਜ਼ਰੂਰੀ ਆ। ਇਹ ਇੱਕ ਬੱਚਾ ਹੁੰਦਾ ਜਿਹੜਾ ਆਪਣੀ ਮਾਂ ਤੋਂ ਸਿੱਖਦਾ। ਅਤੇ ਮੈਂ ਵੀ ਆਪਣੀ ਮੰਮੀ ਤੋਂ ਬਹੁਤ ਕੁਛ ਸਿੱਖਿਆ। ਮੇਰੇ ਮਤਲਬ ਜਿਹੜੇ ਮੰਮੀ ਨੇ, ਹੈ ਨਾ, ਮੇਰੇ ਪੇਕਿਆਂ ਵਾਲੇ, ਉਹ ਮੈਨੂੰ ਲੱਗਦਾ ਜਿੰਨਾ ਸਟਰਗਲ ਉਹਨਾਂ ਨੇ ਆਪਣੀ ਲਾਈਫ ਦੇ ਵਿੱਚ ਦੇਖਿਆ ਹੈਗਾ ਹੈ ਨਾ, ਅਤੇ ਉਨਾ ਮੇਰਾ ਤਾਂ ਲਾਈਫ 'ਚ ਕੁਛ ਵੀ ਸਟਰਗਲ ਨਹੀਂ। ਮੈਂ ਤਾਂ ਕਹਿੰਦੀ ਹੈਗੀ ਹੈ ਨਾ ਵੀ ਸੁਦੀਪ ਦਾ ਜਾਣਾ ਹੈਗਾ ਹੈ ਨਾ, ਅਤੇ ਮੈਂ ਸੁਦੀਪ ਨੂੰ ਮਤਲਬ ਮਹਿਸੂਸ ਇੱਦਾਂ ਕਰਦੇ ਵੀ ਹਰ ਪਲ ਮੇਰੇ ਕੋਲ। ਮੇਰੇ ਮੰਮੀ ਬਹੁਤ ਛੋਟੇ ਸੀ ਹੈ ਨਾ, ਜਦੋਂ ਪਹਿਲਾਂ ਮੇਰੇ ਮੰਮੀ ਦੇ ਬ੍ਰਦਰ ਦੀ ਡੈਥ ਹੋ ਗਈ, ਫਿਰ ਹੈ ਨਾ ਉਹਨਾਂ ਦੇ ਭਾਬੀ ਚਲੇ ਗਏ। ਮੇਰੀ ਮੰਮੀ ਨੇ ਮਤਲਬ ਆਪਦਾ ਭਤੀਜਾ ਛੋਟਾ ਜਿਹਾ ਸੀ 2-2.5 ਸਾਲਾਂ ਦਾ ਹੈ ਨਾ, ਉਹਨੂੰ ਪਾਲਿਆ। ਫਿਰ ਮੇਰੇ ਨਾਨਾ ਜੀ ਦੀ ਡੈਥ ਹੋ ਗਈ ਹੈ ਨਾ, ਅਤੇ ਈਵਨ ਫਿਰ ਦੇਖੋ ਮੇਰੀ ਮੰਮਾ ਦਾ ਵਿਆਹ ਹੁੰਦਾ ਹੈ ਨਾ, ਤਾਂ ਵਿਆਹ ਤੋਂ ਬਾਅਦ ਦੇਖੋ ਪਹਿਲਾਂ ਮੈਂ ਹੁੰਦੀ ਹਾਂ, ਮੇਰੇ ਬਰਥ ਤੋਂ ਬਾਅਦ 2 ਸਾਲ ਬਾਅਦ ਮੇਰਾ ਬ੍ਰਦਰ ਹੁੰਦਾ ਹੈ ਨਾ, ਫਿਰ ਮੇਰੇ ਬ੍ਰਦਰ ਦੀ ਡੈਥ ਹੋ ਜਾਂਦੀ ਆ। ਫਿਰ ਇੱਕ ਹੈ ਨਾ ਜਿਹੜੀ ਮਾਂ ਹੁੰਦੀ ਆ ਉਹਦੇ ਲਈ ਜ਼ਰੂਰੀ ਹੁੰਦਾ ਗਾ ਵੀ ਮੈਂ ਆਪਦੀ ਧੀ ਵਿਆਹੂੰਗੀ ਹੈ ਨਾ, ਮੇਰਾ ਵੀ ਜਵਾਈ ਮੇਰਾ ਪੁੱਤ ਹੋਊ ਹੈ ਨਾ, ਪੁੱਤ ਦੀ ਤਰ੍ਹਾਂ ਹੀ ਹੁੰਦਾ ਜਵਾਈ ਜਦੋਂ ਆਪਾਂ ਆਪਦੀ ਧੀ ਦੇ ਕੇ ਹੈ ਨਾ ਪੁੱਤ ਬਣਾਉਂਦੇ ਹਾਂ। ਫਿਰ ਦੇਖੋ ਸੁਦੀਪ ਦਾ ਵੀ ਚਲੇ ਜਾਣਾ, ਇੰਨੇ ਵੱਡੇ ਦੁੱਖ ਮੇਰੀ ਮੰਮੀ ਨੇ ਸਹੇ ਹੈ ਨਾ, ਪਰ ਉਹ ਕਦੇ ਵੀ ਨਹੀਂ ਡੋਲੀ। ਮੈਂ ਨਾ ਵੀ ਮੈਂ ਆਪਦੇ ਆਪ ਕਦੇ ਕਦੇ ਆਪਾਂ ਗੁਰੂ 'ਤੇ ਸ਼ੰਕਾ ਕਰ ਲੈਂਦੇ ਹਾਂ ਵੀ ਵਾਹਿਗੁਰੂ ਤੂੰ ਮੇਰੇ ਨਾਲ ਐਂ ਕਰਤਾ ਹੈ ਨਾ, ਤਾਂ ਇਹ ਮੇਰੀ ਮੰਮੀ ਨੇ ਕਦੇ ਵੀ ਪੰਜਾਂ ਬਾਣੀਆਂ ਦਾ ਪਾਠ ਨਹੀਂ ਛੱਡਿਆ ਹੈ ਨਾ, ਸੁਖਮਨੀ ਸਾਹਿਬ ਦਾ ਪਾਠ ਨਹੀਂ ਛੱਡਿਆ, ਰਹਿਰਾਸ ਉਹਨਾਂ ਨੇ ਕਰਨਾ ਹੀ ਕਰਨਾ ਹੈ ਨਾ, ਹਰ ਰੋਜ਼ ਗੁਰਦੁਆਰਾ ਸਾਹਿਬ ਜਾਣਾ ਹੀ ਜਾਣਾ। ਜੇ ਕਦੇ ਕਦੇ ਮੈਂ ਕਹਿ ਦਿੰਦਾ ਹੈ ਨਾ, ਮੰਮੀ ਦੇਖੀ ਵੀ ਆਪਣੇ ਨਾਲ ਰੱਬ ਨੇ ਇੰਨਾ ਉਹ ਕਰਤਾ, ਫਿਰ ਵੀ ਦੇਖੋ ਤੁਸੀਂ, ਮੰਮੀ ਕਹਿ ਦਿੰਦੇ ਵੀ ਇਹ ਤਾਂ ਰੱਬ ਪ੍ਰੀਖਿਆ ਲੈਂਦਾ ਗਾ, ਅਤੇ ਪ੍ਰੀਖਿਆ ਵੀ ਹਰੇਕ ਦੀ ਨਹੀਂ ਲੈਂਦਾ ਹੈ ਨਾ, ਵੀ ਚੱਲ ਜੋ ਕਹਿੰਦੇ ਹੁੰਦੇ ਆਪਣੇ ਪਿਛਲੇ ਜਨਮਾਂ ਦੇ ਕਰਮ ਨੇ ਕੁਛ ਆਪਾਂ ਭੁਗਤਣਾ ਹੁੰਦਾ ਹੈ ਨਾ, ਵੀ ਉਹੀ ਹੈਗਾ ਵੀ ਪੁੱਤ ਇਹ ਤਾਂ ਬੰਦਿਆਂ 'ਤੇ ਆਉਂਦੀਆਂ ਜਾਂਦੀਆਂ ਮੁਸੀਬਤਾਂ ਹੈ ਨਾ। ਅਤੇ ਮੇਰੇ ਨਾਨਕੇ ਵੀ ਜਿਹੜੇ ਮੇਰੇ ਦੂਜੇ ਮਾਮਾ ਜੀ ਹੋਣੇ ਹੈ ਨਾ, ਮੇਰੇ ਮਾਮੀ ਬਹੁਤ ਪਾਠ ਕਰਦੇ ਨੇ। ਅਤੇ ਅਸੀਂ ਛੋਟੇ ਛੋਟੇ ਹੁੰਦੇ ਸੀ ਜਦੋਂ ਅਸੀਂ ਛੁੱਟੀਆਂ 'ਚ ਜਾਣਾ ਤਾਂ ਮੈਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਬਾਰੇ ਥੋੜ੍ਹਾ ਥੋੜ੍ਹਾ ਪਤਾ ਹੁੰਦਾ ਸੀ, ਕਿਉਂਕਿ ਮੇਰੇ ਦਾਦੀ ਦੇ ਪੇਕੇ ਇਹਨਾਂ ਚੀਜ਼ਾਂ ਬਾਰੇ ਬਹੁਤ ਜ਼ਿਆਦਾ ਅਵੇਅਰ ਸੀਗੇ। ਅਤੇ ਮੈਂ ਨਾ ਮੇਰੇ ਮਾਮਾ ਜੀ ਦੇ ਬੇਟੇ ਨੇ ਬੁੱਕਸ ਪੜ੍ਹਨੀ ਆ, ਮੈਂ ਉਹਦੀਆਂ ਕਿਤਾਬਾਂ ਛੇਵੀਂ ਸੱਤਵੀਂ 'ਚ ਸੀ ਮੈਂ, ਅਤੇ ਮੈਨੂੰ ਉਦੋਂ ਪੰਜਾਬੀ ਵਧੀਆ ਆਉਂਦੀ ਸੀ ਅਤੇ ਮੈਂ ਕਿਤਾਬਾਂ ਪੜ੍ਹੀਆਂ ਹੈ ਨਾ। ਫਿਰ ਮੈਨੂੰ ਸਿੱਖੀ ਬਾਰੇ, ਆਪਾਂ ਸਾਰਿਆਂ ਨੂੰ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਹਾਂ, ਬਟ ਅਸਲ ਸਿੱਖੀ ਕੀ ਹੈ? ਸਿੱਖਣਾ। ਅਸੀਂ ਜ਼ਿੰਦਗੀ ਦੇ ਵਿੱਚ ਸਿੱਖਦੇ ਰਹਿੰਦੇ ਹਾਂ, ਅਸੀਂ ਉਹਨਾਂ ਚੀਜ਼ਾਂ ਨੂੰ ਕਿਵੇਂ ਵਿਚਾਰਦੇ ਹਾਂ, ਇਹ ਚੀਜ਼ਾਂ ਮਾਇਨੇ ਰੱਖਦੀਆਂ ਸਾਡੀ ਲਾਈਫ ਦੇ ਵਿੱਚ। ਸੋ ਜੀ ਇਹ ਤਾਂ ਕੁਛ ਕਹਿਣਾ ਆਪਣੇ ਮਨ ਦੀਆਂ ਵਿਚਾਰ ਹੁੰਦੇ, ਆਪਣੇ ਮਨ ਦੇ ਬਲਬਲੇ ਹੁੰਦੇ ਨੇ। ਤੁਸੀਂ ਸਾਰੇ ਮੇਰੇ ਹੈ ਨਾ ਭੈਣ ਭਾਈ ਹੋਗੇ, ਤੁਹਾਡੇ ਨਾਲ ਮੈਂ ਸਾਂਝੇ ਕਰਦੀ ਰਹਿੰਦੀ ਹਾਂ। ਵੀਡੀਓ ਕਿਹੋ ਜਿਹੀ ਲੱਗਦੀ ਹੈ ਤੁਸੀਂ ਜ਼ਰੂਰ ਦੱਸਿਆ ਕਰੋ, ਕੋਈ ਸੁਝਾਅ ਹੋਵੇ ਉਹ ਵੀ ਦਿਆ ਕਰੋ, ਕਿਉਂਕਿ ਕੋਈ ਵੀ ਇਨਸਾਨ ਮੁਕੰਮਲ ਤਾਂ ਨਹੀਂ ਹੁੰਦਾ ਜੀ। ਫਿਰ ਮਿਲਦੇ ਹਾਂ ਹੈ ਨਾ ਕਿਸੇ ਅਗਲੇ ਵੀਡੀਓ ਦੇ ਵਿੱਚ, ਤਦ ਤੱਕ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਖੁਸ਼ ਰਹੋ ਅਤੇ ਜ਼ਿੰਦਗੀ 'ਚ ਜੋ ਵੀ ਤੁਹਾਡੇ ਨਾਲ ਹੈ ਨਾ ਇਨਸਾਨ ਹੈਗੇ ਜੁੜੇ ਹੋਏ ਨੇ, ਬਸ ਉਹਨਾਂ ਨਾਲ ਖੁੱਲ੍ਹ ਕੇ ਜਿਉਵੋ। ਕੋਈ ਪਤਾ ਨਹੀਂ ਹੈਗਾ ਵੀ ਕਿਹੜਾ ਹੈ ਨਾ ਆਪਣਾ, ਵੀ ਕਿਹੜਾ ਆਪਣਾ ਆਖਰੀ ਪਲ ਹੁੰਦਾ ਕਿਸੇ ਲਈ। ਤਾਂ ਇਸ ਦੇ ਨਾਲ ਹੀ ਸਤਿ ਸ਼੍ਰੀ ਅਕਾਲ ਜੀ।